ਹੁਕਮ ਹੋਇਆ ਸਾਂਝੀਆਂ ਕਰਨੇ। ਹੁਣੇ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਹੋਣਾਂ ਨੇ ਜੋ ਭਾਈ ਗੁਰਜੀਤ ਸਿੰਘ ਖਾਲਸਾ ਬਾਰੇ ਦੱਸਿਆ, ਮੇਰਾ ਖਿਆਲ ਇੱਕ ਨਹੀਂ, ਇਹਨਾਂ ਸਾਰਿਆਂ ਨੂੰ ਥੋੜਾ ਵਾਕਫ ਹੋਣਾ ਚਾਹੀਦਾ ਹੈ, ਕਿਉਂਕਿ ਗੱਲ ਇੱਕ ਧਰਮ ਦੀ ਨਹੀਂ। ਜੋ ਉਹਨਾਂ ਨੇ ਜ਼ਿਕਰ ਕੀਤਾ, ਜਿਸ ਕਰਕੇ ਬਾਰਾਂ ਅਕਤੂਬਰ ਪਿਛਲੇ ਸਾਲ ਤੋਂ ਉਹ ਟਾਵਰ ਦੇ ਉੱਤੇ ਬੈਠੇ ਨੇ ਭਾਈ ਗੁਰਜੀਤ ਸਿੰਘ ਜੀ ਖਾਲਸਾ। ਸਾਡੇ ਅਜ਼ੀਜ਼ ਦਰਜੀਤ ਜਥੇਦਾਰ ਦਲਜੀਤ ਸਿੰਘ ਜੀ ਜੋ ਪੰਜ ਰੱਥ ਵਾਲੇ, ਉਹਨਾਂ ਦੇ ਕਾਫੀ ਅਜ਼ੀਜ਼ ਇਕੱਠੇ ਇੰਡੀਆ ਵਿੱਚ ਵੀ ਇਹ ਸੰਘਰਸ਼ ਕਰਦੇ ਰਹੇ ਨੇ। ਸੰਘਰਸ਼ ਕਾਹਦਾ ਕਿ ਜਦ ਬੇਇਨਸਾਫੀ ਕੋਈ ਵੀ ਹੁੰਦੀ ਹੈ, ਉਹਦੇ ਖਿਲਾਫ ਖੜਨਾ ਜਾਂ ਲੜਨਾ, ਇਹ ਮੇਰਾ ਖਿਆਲ ਹੈ ਸਿੱਖ ਕੌਮ ਦੇ ਹੀ ਹਿੱਸੇ ਆਇਆ। ਕਿਉਂਕਿ ਹੁਣ ਇਸ ਵੇਲੇ ਜੋ ਸੁਣਨ ਚ ਆਇਆ ਇੱਕ ਸਾਲ ਬਾਅਦ ਕਿ ਉਹਨਾਂ ਨੇ ਇਹ ਕਿਹਾ, ਗਵਰਨਮੈਂਟ ਨੇ ਕਿਹਾ ਕਿ ਅਸੀਂ ਲਾ ਪਾਸ ਜਿਹੜਾ ਉਹ ਕਰਦੇ ਹਾਂ। ਤੇ ਹੁਣ ਇੱਕ ਧਰਮ ਦੀ ਗੱਲ ਨਹੀਂ, ਧਰਮ ਸਾਰੇ ਇੱਕੋ ਜਿਹੇ ਨੇ, ਸਭ ਸਤਿਕਾਰ ਹੈ ਧਰਮਾਂ ਦਾ। ਹੁਣ ਉਹ ਸਾਰੇ ਜਿੰਨੇ ਵੀ ਆਪਣੇ ਹਿੰਦੂ ਧਰਮ ਨੇ, ਕ੍ਰਿਸਚੀਅਨ, ਮੁਸਲਮਾਨ, ਸਾਰੇ ਹੀ ਇੱਕ ਇਕੱਤਰ ਹੋ ਕੇ ਹੁਣ ਉੱਥੇ ਗਏ ਆ। ਮੈਂ ਕਈ ਵਾਰੀ ਤੇ ਵੀ ਕਹਿੰਦਾ ਹੁੰਦਾ ਕਿ ਕੁਝ ਗੁਲਾਮੀ ਦੀਆਂ ਵੀ ਨਿਸ਼ਾਨੀਆਂ, ਇਹ ਸੱਚ ਹੈ, ਕਿਉਂਕਿ ਇੱਕ ਵਾਰ, ਦੋ ਵਾਰ ਕੋਈ ਦੂਸਰੀ ਭਾਸ਼ਾ ਨਹੀਂ ਬੋਲਦਾ ਕਿ ਜਿਹੜੀ ਸਮਝ ਨਹੀਂ ਆਉਂਦੀ। ਇਸ ਕਰਕੇ ਜੋ ਕੋਈ ਵੀ ਬੰਦੇ ਕੁਛ ਇੱਕ ਸਾਲ ਬੰਦੇ ਨੂੰ ਇੱਕ ਟਾਵਰ ਉੱਤੇ ਰਹਿਣਾ, ਇਸ ਨਾਲ ਜੋ ਹਰ ਬੰਦਾ ਦੋ ਮਿੰਟ ਤੁਰਨ ਫਿਰਨ ਲਈ ਜਾਂਦਾ, ਔਰ ਇੱਕ ਟਾਵਰ ਤੇ ਇਸ ਬੰਦੇ ਦੀ ਕਿੱਡੀ ਵੱਡੀ ਕੁਰਬਾਨੀ ਹੈ ਕਿ ਉਹ ਹਜੇ ਵੀ ਉਸ ਟਾਵਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ। ਹੁਣ ਹੋਰ ਸਾਰੇ ਧਰਮਾਂ ਦੇ ਜੋ ਇਕੱਠੇ ਹੋਏ ਨੇ ਉੱਤੇ, ਪਰਮਾਤਮਾ ਕਰੇ ਉਹਨਾਂ ਦੀ ਆਸ ਮੁਰਾਦ ਪੂਰੀ ਕਰੇ, ਸਾਡੀ ਵੀ ਦਿਲੋਂ ਅਰਦਾਸ ਹੈ। ਸਾਡੇ ਜਦੋਂ ਗੁਰੂ ਘਰ ਦਾ ਹੁਕਮਨਾਮਾ ਆਉਂਦਾ, ਸਾਧ ਸੰਗਤ ਜੀ, ਤੁਹਾਡਾ ਹੱਥ ਜੋੜ ਕੇ ਦਿਲੋਂ ਸਤਿਕਾਰ ਹੈ। ਤੁਸੀਂ ਸਾਧ ਸੰਗਤ ਨੂੰ ਬਿਠਾਉਂਦੇ ਹੋ, ਸਾਰੇ ਸੁਣਦੇ ਹੋ, ਉਹਨਾਂ ਦਾ ਵੀ ਬਹੁਤ ਧੰਨਵਾਦ। ਇੱਕੀ ਤਰੀਕ ਨੂੰ ਆਪਣੇ ਗੁਰੂ ਘਰ ਦੇ ਵਿੱਚ ਹਰ ਸਾਲ ਜਿਵੇਂ ਦੀਵਾਲੀ ਆਪਾਂ ਮਨਾਉਂਦੇ ਹਾਂ, ਸਾਡੇ ਭਾਈ ਸਾਹਿਬ ਭਾਈ ਬਲਿਹਾਰ ਸਿੰਘ ਜੀ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੇ ਨੇ। ਸਾਡੇ ਜਸਪਾਲ।
ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਤੰਦਰੁਸਤੀ, ਸਰਬੱਤ ਦੇ ਭਲੇ ਲਈ, ਕਾਰੋਬਾਰ ਦੀ ਤਰੱਕੀ ਲਈ ਅਰਦਾਸ। ਭਾਈ ਗੁਰਜੀਤ ਸਿੰਘ ਖਾਲਸਾ, ਸਮਾਣਾ, ਪੰਜਾਬ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਲਈ ਇੱਕ ਸਾਲ ਤੋਂ ਚਾਰ ਸੌ ਫੁੱਟ ਟਾਵਰ ਤੇ ਬੈਠੇ ਹਨ, ਉਹਨਾਂ ਦੀ ਚੜ੍ਹਦੀਆਂ ਕਲਾਂ ਲਈ ਅਰਦਾਸ। ਉਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣਾ, ਸੀਸ ਤੇ ਮਿਹਰ ਭਰਿਆ ਹੱਥ ਰੱਖਣਾ। ਸਮੂਹ ਸੰਗਤਾਂ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਆਪ ਜੀ ਦਾ ਪ੍ਰਕਾਸ਼।